ਦੋਸਤੋ, ਮੈਂ ਸਾਹਿਲ ਗੁਪਤਾ ਨਾਭਾ। ਅੱਜ ਅਸੀਂ ਆਏ ਹਾਂ ਪੁਰਾਣਾ ਹਾਈ ਕੋਰਟ ਨਾਭਾ ਦੇ ਵਿੱਚ ਕ੍ਰਿਸ਼ਨਾ ਸੋਢਾ ਸ਼ੋਪ ਤੇ, ਜਿੱਥੇ ਲਾਟਰੀਆਂ ਲੱਗਦੀਆਂ ਨੇ। ਤੇ ਪਿਛਲੇ ਦਿਨ ਆਪਣਾ 2-4 ਦਿਨ ਪਹਿਲਾਂ 1 ਲੱਖ ਰੁਪਏ ਦੀ ਲਾਟਰੀ ਲੱਗੀ ਹੈ ਇਸ ਦੁਕਾਨ ਦੇ ਵਿੱਚੋਂ। ਤੁਹਾਨੂੰ ਉਹਨਾਂ ਦੀ ਦੁਕਾਨ ਦਾ ਵੇਰਵਾ ਵੀ ਦੱਸਾਂਗੇ, ਤੁਹਾਨੂੰ ਸਾਰੀ ਦੁਕਾਨ ਦੀ ਜਾਣਕਾਰੀ ਦਿੰਦੇ ਹਾਂ ਤੇ ਕਿ ਇਹ ਕਿੱਥੇ ਦੁਕਾਨ ਹੈ ਤੇ ਕਿਵੇਂ ਲਾਟਰੀ ਲੱਗੀ ਹੈ, ਕਿਵੇਂ ਲੋਕਾਂ ਦੀ ਕਿਸਮਤ ਜਾਗੀ। ਨਾਭਾ ਦੀ ਮਸ਼ਹੂਰ ਜਗ੍ਹਾ ਪੁਰਾਣਾ ਹਾਈ ਕੋਰਟ ਨਾਭਾ ਦੇ ਵਿੱਚ ਕ੍ਰਿਸ਼ਨਾ ਲਾਟਰੀ ਏਜੰਸੀ ਨਾਭਾ ਦੇ ਵਿੱਚ ਪਿਛਲੇ ਹੀ ਆਪਣਾ 2-4 ਦਿਨ ਪਹਿਲਾਂ 1 ਲੱਖ ਰੁਪਏ ਦੀ ਲਾਟਰੀ ਲੱਗੀ ਸੀਗੀ। ਤੇ ਕੋਈ ਵੀ ਤਿਉਹਾਰ ਤੇ ਲਾਟਰੀਆਂ ਲੱਗਦੀਆਂ ਨੇ, ਜ਼ਰੂਰ ਵਿਜ਼ਿਟ ਕਰੋ ਤੇ ਵਿਸਾਖੀ, ਰੱਖੜੀ, ਦੀਵਾਲੀ, ਲੋਹੜੀ ਤੇ ਆਪਣਾ ਲਾਟਰੀਆਂ ਪਾਓ ਤੇ ਲਾਟਰੀਆਂ ਦਾ ਆਨੰਦ ਮਾਣੋ, ਕਿਸਮਤ ਜਗਾਓ। ਦੇਖ ਸਕਦੇ ਹੋ ਤੁਸੀਂ, 10 ਤਰੀਕ ਨੂੰ, 10 ਜਨਵਰੀ 2026 ਦੇ ਵਿੱਚ ਆਪਣਾ ਪਹਿਲੇ ਹੀ ਮਹੀਨੇ ਆਪਣਾ 7 ਰੁਪਏ ਦੀ ਲਾਟਰੀ ਦੇ ਵਿੱਚੋਂ 1 ਲੱਖ ਰੁਪਏ ਦਾ ਇਨਾਮ, 17515, 17515 ਲਾਟਰੀ ਲੱਗੀ ਹੈ। 10 ਜਨਵਰੀ 2026, 17517 ਲਾਟਰੀ ਲੱਗੀ ਹੈ ਜੀ। 7 ਰੁਪਏ ਲਾਟਰੀ ਦੇ ਵਿੱਚੋਂ ਇਹ ਲੱਖ ਰੁਪਏ ਮਿਲਿਆ ਹੈ। ਲੋਹੜੀ ਦੇ ਸ਼ੁਭ ਮੌਕੇ ਤੇ ਕ੍ਰਿਸ਼ਨਾ ਏਜੰਸੀ ਵੱਲੋਂ ਇਨਾਮ ਕੱਢਿਆ ਗਿਆ ਸੀਗਾ। ਪੁਰਾਣਾ high court Nabha, near Jain school, Bhoja Ram ਦੀ ਧਰਮਸ਼ਾਲਾ।